ਦੋਸਤੋ, ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online channel ਤੇ ਮੈਂ ਤੁਹਾਡੇ ਲਈ ਲੈ ਕੇ ਆਇਆ ਅਹਿਮ ਖਬਰਾਂ ਦਾ ਪ੍ਰੋਗਰਾਮ। ਆਓ ਅਹਿਮ ਖਬਰਾਂ ਦੇ ਪ੍ਰੋਗਰਾਮ ਵਿੱਚ ਗੱਲ ਕਰਦੇ ਹਾਂ ਬਿਲਗਾ ਦੀ। ਬਿਲਗੇ ਦੇ ਵਿੱਚ ਸਿਆਸਤ ਬੜੀ ਸਰਗਰਮ ਹੈ ਤੇ ਜੇ ਅਗਰ ਗੱਲ ਕੀਤੀ ਜਾਵੇ ਲੰਘੇ ਕੱਲ ਸ਼ਨੀਵਾਰ ਦੀ, ਤੇ ਸ਼ਨੀਵਾਰ ਵਿੱਚ ਦੋ ਸਿਆਸੀ ਪਾਰਟੀਆਂ ਦਾ ਪ੍ਰੋਗਰਾਮ ਸੀ। ਸਿਆਸੀ ਪਾਰਟੀਆਂ ਦੇ ਪ੍ਰੋਗਰਾਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਇੱਥੇ ਆਪਣਾ ਚੋਣ ਦਫ਼ਤਰ ਖੋਲ੍ਹ ਦਿੱਤਾ ਪਹਿਲਾਂ ਵਾਲੀ ਜਗ੍ਹਾ ਤੇ। ਇਸ ਮੌਕੇ ਤੇ ਜਲੰਧਰ ਤੋਂ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਮਹਿੰਦਰ ਸਿੰਘ ਕੇਪੀ ਤੇ ਉਹਨਾਂ ਦੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਤੇ ਉਹਨਾਂ ਦੇ ਸਾਥੀ ਜਿਹੜੇ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰ ਸੀ ਤੇ ਵੱਡੀ ਗਿਣਤੀ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਬਿਲਗੇ ਦੇ ਲੋਕਾਂ ਨੇ ਵੀ ਸ਼ਮੂਲੀਅਤ ਕੀਤੀ ਤੇ ਪ੍ਰੋਗਰਾਮ ਚੌਧਰੀ ਜਾਚੀ ਸਿੰਘ ਸਨੀ ਦੀ ਅਗਵਾਈ ਵਿੱਚ ਹੋਇਆ ਤੇ ਇਸ ਮੌਕੇ ਤੇ ਪਾਰਟੀ ਨੇ ਆਪਣਾ ਪ੍ਰੋਗਰਾਮ ਦਿੱਤਾ। ਤੇ ਉੱਥੇ ਹੀ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੀ ਕੱਲ ਬਿਲਗੇ ਵਿੱਚ ਹੀ ਸੀ ਤੇ ਕੱਲ ਬਿਲਗੇ ਵਿੱਚ ਉਹਨਾਂ ਨੇ ਪੱਤੀ ਨੀਲੋਵਾਲ ਥੰਮਣਵਾਲ ਰੋਡ ਤੇ ਇੱਕ ਦਲਿਤ ਪਰਿਵਾਰ ਨੂੰ ਸ਼ਾਮਲ ਕੀਤਾ ਆਮ ਆਦਮੀ ਪਾਰਟੀ ਵਿੱਚ। ਪਰਿਵਾਰ ਵੱਡਾ ਹੈ, ਬਿੱਸੇ ਦਾ ਪਰਿਵਾਰ ਬੋਲਿਆ ਜਾਂਦਾ ਹੈ। ਜ਼ਿਆਦਾਤਰ ਟਰੈਕਟਰ ਟਰਾਲੀਆਂ ਤੇ ਮਿੱਟੀ ਢੋਣ ਅਤੇ ਰੇਤਾ ਢੋਣ ਦਾ ਇਹ ਕਾਰੋਬਾਰ ਕਰਦਾ ਪਰਿਵਾਰ। ਬੜਾ ਮਿਹਨਤੀ ਪਰਿਵਾਰ ਹੈ, ਵੱਡਾ ਪਰਿਵਾਰ ਹੈ ਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਾਉਣ ਵਿੱਚ ਕਾਮਯਾਬ ਰਹੀ ਹੈ ਬੀਬੀ ਇੰਦਰਜੀਤ ਕੌਰ ਮਾਨ। ਤੇ ਉੱਥੇ ਹੀ ਬਿਲਗੇ ਦੇ ਵਿੱਚ ਸਾਬਕਾ ਰਿਟਾਇਰ ਬੈਂਕ ਮੈਨੇਜਰ ਲਸ਼ਕਰ ਚੰਦ, ਜਿਨ੍ਹਾਂ ਦੀ ਭੈਣ ਪਿਛਲੇ ਦਿਨ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਉਹਨਾਂ ਨਾਲ ਦੁੱਖ ਸਾਂਝਾ ਕਰਨ ਲਈ ਆਏ ਬੀਬੀ ਮਾਨ। ਬਿਲਗਾ ਇਨੋਵੇਟਿਵ ਕਮੇਟੀ ਦੇ ਵਿੱਚ ਸਰਗਰਮ ਮੈਂਬਰ ਨੇ ਲਸ਼ਕਰ ਮੈਨੇਜਰ। ਲਸ਼ਕਰ ਮੈਨੇਜਰ ਨਾਲ ਉਹਨਾਂ ਨੇ ਦੁੱਖ ਸਾਂਝਾ ਕੀਤਾ। ਇਸ ਮੌਕੇ ਤੇ ਇਸ ਸਬੱਬ ਦੇ ਸੰਬੰਧ ਵਿੱਚ ਮੈਨੇਜਰ ਲਸ਼ਕਰ ਚੰਦ ਦੇ ਘਰ ਜਿਹੜੇ ਕਈ ਉਹਨਾਂ ਦੇ ਹੋਰ ਵੀ ਦੋਸਤ ਮਿੱਤਰ ਹਾਜ਼ਰ ਸੀ। ਕਿਹਾ ਜਾ ਸਕਦਾ ਹੈ ਕਿ ਪੱਤੀ ਭੋਜਾ ਦੇ ਵਿੱਚ ਮੈਨੇਜਰ ਜਿਹੜਾ ਪਰਿਵਾਰ ਹੈ, ਪਿਛਲੇ ਸਮੇਂ ਤੋਂ ਉਹਨਾਂ ਦੇ ਬਜ਼ੁਰਗ ਜਿਹੜੇ ਆ ਉਹ ਵੀ ਬਿਲਗੇ ਦੇ ਵਿੱਚ ਆਪਣਾ ਸਥਾਨ ਰੱਖਦੇ ਰਹੇ ਨੇ, ਉਹਨਾਂ ਦੇ ਤਾਇਆ ਉਸ ਸਮੇਂ। ਤੇ ਅੱਜ ਮੈਨੇਜਰ ਲਸ਼ਕਰ ਚੰਦ ਜਿਹੜੇ ਆ ਉਹ ਸੇਵਾ ਮੁਕਤ ਹੋ ਚੁੱਕੇ ਆ। ਬਿਲਗੇ ਦੀ ਉਹ ਵੀ ਤਰੱਕੀ ਚਾਹੁੰਦੇ ਆ, ਚਾਹੇ ਵਿੱਦਿਆ ਦੀ ਗੱਲ ਕਰ ਲਓ, ਚਾਹੇ ਵਿਕਾਸ ਦੀ ਗੱਲ ਕਰ ਲਓ, ਤੇ ਬੀਬੀ ਮਾਨ ਉਹਨਾਂ ਦੇ ਗ੍ਰਹਿ ਵਿਖੇ ਆਈ। ਤੇ ਹੁਣ ਇੱਥੇ ਗੱਲ ਕਰਨੀ ਜ਼ਰੂਰੀ ਹੈ ਕਿ ਲਗਾਤਾਰ ਬਿਲਗੇ ਦੇ ਵਿੱਚ ਜੇ ਸਾਰੀਆਂ ਪਾਰਟੀਆਂ ਦੇ ਮੁਕਾਬਲੇ ਸ਼ਮੂਲੀਅਤ ਹੋ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਹੋ ਰਹੀ ਹੈ। ਉਹਨਾਂ ਦੀ ਪਾਰਟੀ ਦੇ ਬਲਾਕ ਪ੍ਰਧਾਨ ਜਿਹੜੇ ਨਵੇਂ ਬਣਾਏ ਆ ਭੁਪਿੰਦਰ ਸਿੰਘ, ਉਹਨਾਂ ਦੇ ਨਾਲ ਬਿਲਗੇ ਦੇ ਯੂਨਿਟ ਪ੍ਰਧਾਨ ਗੁਰਿੰਦਰ ਸਿੰਘ, ਪਰਮਿੰਦਰ ਸਿੰਘ, ਤੇ ਹੋਰ ਉਹਨਾਂ ਦੇ ਬਹੁਤ ਸਾਰੇ ਸਾਥੀ ਜਿਹੜੇ ਆ, ਉਹ ਅੰਦਰੋਂ ਅੰਦਰੀ ਵੱਖ-ਵੱਖ ਪਾਰਟੀਆਂ ਨੂੰ ਢਾਹ ਮਾਰ ਰਹੇ ਆ। ਲੰਘੇ ਕੱਲ੍ਹ ਅਸੀਂ ਬਿਲਗੇ ਦੀ ਸਿਆਸਤ ਪ੍ਰੋਗਰਾਮ ਦੇ ਸੰਬੰਧ ਵਿੱਚ ਤੁਹਾਨੂੰ ਸੁਣਾਇਆ ਸੀ ਕਿ ਕਿਵੇਂ ਇੱਥੇ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੀ ਸਿਆਸਤ ਹੈ ਤੇ ਅੱਜ ਗੱਲ ਕਰ ਲੈਂਦੇ ਹਾਂ ਬਸਪਾ ਦੀ। ਬਸਪਾ ਕਿਸੇ ਸਮੇਂ 1200 ਤੋਂ ਵੱਧ ਵੋਟ ਦਾ ਪ੍ਰਭਾਵ ਰੱਖਦੀ ਸੀ। ਉਸ ਵੇਲੇ ਜਦੋਂ ਇੱਥੇ ਬਸਪਾ ਦੀ ਅਗਵਾਈ ਕਰਦੇ ਸੀ ਸੁਰਿੰਦਰਪਾਲ ਬਿਲਗਾ ਤੇ ਉਹਨਾਂ ਦੇ ਭਰਾ ਪਰਗਣ ਬਿਲਗਾ। ਪਰਗਣ ਬਿਲਗਾ ਅੱਜ ਕੱਲ੍ਹ ਲੁਧਿਆਣੇ ਦੇ ਵਿੱਚ ਨੇ। ਲੁਧਿਆਣੇ ਦੀ ਪ੍ਰਧਾਨਗੀ ਵੀ ਉਹ ਸ਼ਹਿਰ ਦੀ ਕਰ ਚੁੱਕੇ ਹੈ ਤੇ ਇਸ ਵੇਲੇ ਪੰਜਾਬ ਪੱਧਰ ਦਾ ਉਹਨਾਂ ਕੋਲ ਬਸਪਾ ਦਾ ਅਹੁਦਾ ਹੈ, ਜਦੋਂ ਕਿ ਬਿਲਗੇ ਦਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਯੂਨਿਟ ਪ੍ਰਧਾਨਗੀ ਆ, ਉਹ ਲੇਖ ਰਾਜ ਦੇ ਕਹਿ ਲਓ ਵੀ ਉਹਨਾਂ ਦੇ ਜੁੰਮੇ ਆ ਗਏ ਸੀ, ਤਾਂ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਭਰਾ ਦਲਬੀਰ ਕੱਦੋ ਪ੍ਰਧਾਨ ਚਲੇ ਆ ਰਹੇ ਨੇ। ਇਸ ਮੌਕੇ ਤੇ ਜੇ ਬਸਪਾ ਦੀ ਗੱਲ ਕਰ ਲਈਏ, ਬਸਪਾ ਦਾ ਗ੍ਰਾਫ ਜਿਹੜਾ ਦਿਨੋਂ ਦਿਨ ਡਾਊਨ ਆ ਰਿਹਾ ਹੈ, ਕਿਉਂਕਿ ਇੱਥੇ ਦੋ ਧੜੇ ਨੇ ਬਸਪਾ ਦੇ। ਸੁਰਿੰਦਰਪਾਲ ਬਿਲਗਾ ਬੜੇ ਪੁਰਾਣੇ ਸਰਗਰਮ ਆਗੂ ਆ ਤੇ ਬਸਪਾ ਆਗੂ ਜਿਹੜੇ ਬਲਾਕ ਵਿੱਚ ਕਹਿ ਲੈਂਦੇ ਆ, ਹਲਕੇ ਦੇ ਅੰਦਰ ਹੈ, ਉਹ ਸਾਰੇ ਉਹਨਾਂ ਤੋਂ ਜੂਨੀਅਰ ਹੈ ਤੇ ਜੂਨੀਅਰਾਂ ਨੂੰ ਹਮੇਸ਼ਾ ਹੀ ਇਹ ਡਰ ਰਹਿੰਦਾ ਹੈ ਕਿ ਸੁਰਿੰਦਰਪਾਲ ਪੁਰਾਣਾ ਆਗੂ ਹੈ, ਇਹਨੂੰ ਨੁੱਕਰੇ ਲਾ ਕੇ ਰੱਖਣਾ ਹੈ, ਬਿਲਗੇ ਦੇ ਵਿੱਚ ਵੀ ਨੁੱਕਰੇ ਲਾ ਕੇ ਰੱਖਣਾ ਹੈ ਤੇ ਤਾਂਹੀਓ ਉਹਨਾਂ ਤੋਂ ਜੂਨੀਅਰ ਪ੍ਰਧਾਨ ਬਣਾਇਆ ਇੱਥੇ। ਤੇ ਜੂਨੀਅਰ ਪ੍ਰਧਾਨ ਜਿਹੜਾ ਉਹ ਸੁਰਿੰਦਰਪਾਲ ਬਿਲਗਾ ਦੀ ਸਲਾਹ ਨਾਲ ਘੱਟ ਤੇ ਦੂਸਰੀਆਂ ਪਾਰਟੀਆਂ ਦੀ ਸਲਾਹ ਨਾਲ ਜ਼ਿਆਦਾ ਚੱਲਦਾ ਹੈ ਤੇ ਦੂਸਰੀਆਂ ਪਾਰਟੀਆਂ ਨੇ ਇਹ ਦੇਖਣਾ ਹੁੰਦਾ ਹੈ ਕਿ ਪਾਂਸਕੂ ਕਿਵੇਂ ਬਣੇ ਬੀਐਸਪੀ ਉਹਨਾਂ ਲਈ। ਸ਼੍ਰੋਮਣੀ ਅਕਾਲੀ ਦਲ ਵੀ ਫਾਇਦਾ ਲੈ ਚੁੱਕੀ ਹੈ, ਬਸਪਾ ਵੀ ਫਾਇਦਾ ਲੈ ਚੁੱਕੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਤੇ ਕਾਂਗਰਸ ਵੀ ਫਾਇਦਾ ਲੈ ਚੁੱਕੀ ਆ ਬਸਪਾ ਦਾ। ਤੇ ਕਾਂਗਰਸ ਫਾਇਦਾ ਲੈਂਦੀ ਜਿੱਥੇ, ਉੱਥੇ ਬਸਪਾ ਵੀ ਫਾਇਦਾ ਲੈਂਦੀ ਹੈ। ਤੇ ਬਸਪਾ ਨੂੰ ਇੱਕ ਹੀ ਹੁੰਦਾ ਕਿ ਸਾਡਾ ਇੱਕ ਦੋ ਜਿਹੜੇ ਆ, ਪਹਿਲਾਂ ਪੰਚ ਬਣਾਉਣ ਦੀ ਹੋੜ ਹੁੰਦੀ ਸੀ ਤੇ ਹੁਣ ਕੌਂਸਲਰ ਬਣਾਉਣ ਦੀ ਹੋੜ ਹੈ ਤੇ ਭਾਵੇਂ ਕੋਈ ਜਿੱਤੇ ਹੋਰ ਚਾਹੇ ਨਹੀਂ ਜਿੱਤੇ, ਤੇ ਇੱਕ ਇਹਨਾਂ ਦਾ ਆਗੂ ਜਿੱਤਣਾ ਬਹੁਤ ਜ਼ਰੂਰੀ ਹੈ। ਦੂਜੀਆਂ ਵਿਸਾਖੀਆਂ ਦੇ ਸਹਾਰੇ ਚੱਲਦੀ ਹੈ ਪਾਰਟੀ। ਦਿਨੋਂ ਦਿਨ ਬਿਲਗੇ ਦੇ ਵਿੱਚ ਗ੍ਰਾਫ ਡਾਊਨ ਜਾ ਰਿਹਾ ਤੇ ਇਸ ਵਾਰ ਜਿਵੇਂ ਇਹ ਲੋਕ ਸਭਾ ਦੀਆਂ ਚੋਣਾਂ ਆ, ਇਹਦੇ ਵਿੱਚ ਕੱਲੀ ਕੱਲੀ ਪਾਰਟੀ ਦਾ ਇੱਥੇ ਵੋਟ, ਜਿਵੇਂ ਮੈਂ ਦੱਸਿਆ, ਕਿਵੇਂ ਰਹੇਗਾ, ਕਿੱਦਾਂ ਰਹੇਗਾ, ਉਹ ਵੀ ਪਤਾ ਲੱਗ ਜਾਣਾ ਹੈ। ਤੇ ਕਮਿਊਨਿਸਟਾਂ ਦੇ ਵਿੱਚ ਵੀ ਜੇ ਦੇਖਿਆ ਜਾਵੇ ਤਾਂ ਕਮਿਊਨਿਸਟ ਜਿੱਥੇ ਆਪਣੀਆਂ ਪਾਰਟੀਆਂ ਨੂੰ ਅੱਗੇ ਤੋਰ ਰਿਹਾ, ਉੱਥੇ ਕਿਸਾਨੀ ਨੂੰ ਲੈ ਕੇ ਲੜਾਈ ਲੜ ਰਿਹਾ ਹੈ, ਮਜ਼ਦੂਰਾਂ ਦੀ ਲੜਾਈ ਲੜ ਰਿਹਾ ਤੇ ਉੱਥੇ ਉਹਨਾਂ ਦਾ ਦੇਸ਼ ਪੱਧਰ ਤੇ ਇਹ ਚਿੰਤਾ ਹੈ ਕਿ ਮੋਦੀ ਸਰਕਾਰ ਜਿਹੜੀ ਆ ਉਹ ਮੁੜ ਕੇ ਨਹੀਂ ਆਉਣੀ ਚਾਹੀਦੀ। ਇਸ ਕਰਕੇ ਇੱਥੇ ਦੇ ਜਿਹੜੇ ਕਮਿਊਨਿਸਟ ਆ ਉਹ ਤਹਿਸੀਲ ਪੱਧਰ, ਜ਼ਿਲ੍ਹਾ ਪੱਧਰ ਤੇ ਲੜਾਈ ਲੜ ਰਿਹਾ ਹੈ। ਤੇ ਇੱਥੇ ਬਸਪਾ ਦੀ ਅੱਜ ਗੱਲ ਕਰਨੀ ਇਸ ਕਰਕੇ ਜ਼ਰੂਰੀ ਸੀ ਕਿ ਬਸਪਾ ਦੀ ਇੱਥੇ ਕਿਸੇ ਸਮੇਂ ਜਿਹੜੀ ਬੜੀ ਵੱਡੀ ਧਿਰ ਹੁੰਦੀ ਸੀ, ਧਿਰ ਬਣਾਉਣ ਵਾਲੇ ਜਿਹੜੇ ਸੀ ਉਹਨਾਂ ਦਾ ਸੁਪਨਾ ਕੁਝ ਹੋਰ ਸੀ। ਉਹਨਾਂ ਦਾ ਗਰੀਬ ਗੁਰਬਿਆਂ ਨੂੰ ਉੱਚਾ ਚੁੱਕਣਾ ਸੀ, ਉਹਨਾਂ ਨੂੰ ਇੱਥੇ ਜਿਹੜਾ ਆ ਉਹ ਧੜੱਲੇਦਾਰ ਬਣਾਉਣਾ ਸੀ। ਪਰ ਉਹਨਾਂ ਦੀ ਲੜਾਈ ਅੱਜ ਕਿਹਨਾਂ ਦੇ ਘਰਾਂ ਵਿੱਚ ਚਲੇ ਗਈ ਹੈ ਔਰ ਆਗੂ ਕਿਹਨਾਂ ਨਾਲ ਬਹਿੰਦਾ ਉੱਠਦਾ ਹੈ, ਇਹ ਸਪਸ਼ਟ ਹੈ ਤੇ ਦੇਖਣ ਵਿੱਚ ਆਉਂਦਾ ਹੈ। ਤੇ ਅੱਜ ਆਗੂ ਬਸਪਾ ਦਾ ਆਪਣੇ ਵਿਹੜਿਆਂ 'ਚ ਬਹਿੰਦਾ, ਗਰੀਬ ਲੋਕਾਂ ਕੋਲ ਬਹਿੰਦਾ, ਗਰੀਬਾਂ ਦੀ ਗੱਲ ਕਰਦਾ ਜਾਂ ਸਰਮਾਏਦਾਰਾਂ ਦੇ ਛਾਂ ਉੱਤੇ ਬਹਿੰਦਾ ਹੈ, ਛਾਂ ਥੱਲੇ ਬਹਿੰਦਾ ਹੈ, ਇਹ ਤੁਸੀਂ ਆਪ ਹੀ ਦੇਖ ਲੈਣਾ। ਤੇ ਵੋਟ ਹੁਣ ਇਸ ਵਾਰ ਕਿੱਧਰ ਨੂੰ ਕੌਣ ਪਾਰਟੀ ਕਿੰਨੀ ਲਿਜਾਊਗੀ, ਇਹ ਵੀ ਸਾਹਮਣੇ ਆ ਜਾਣਾ। ਆਮ ਆਦਮੀ ਪਾਰਟੀ ਇੱਥੇ ਸਾਰੀਆਂ ਧਿਰਾਂ ਨੂੰ ਜਿਹੜਾ ਆ ਉਹ ਲਗਾਤਾਰ ਖੋਰਾ ਲਾ ਰਹੀ ਹੈ ਤੇ ਖੋਰਾ ਲੱਗਣ ਵਾਲੀਆਂ ਪਾਰਟੀਆਂ ਕੋਲ ਆਖਰੀ ਇਹ ਰਹਿੰਦਾ ਕਿ ਬਿਲਗੇ ਦੇ ਵਿੱਚ ਨਸ਼ਾ ਵਿਕਦਾ ਤੇ ਨਸ਼ਾ ਵੇਚਣ ਵਾਲਾ ਸਾਰੇ ਜਾਣਦੇ ਆ ਤੇ ਨਾਲੇ ਉਹ ਸਿਆਸੀ ਲੀਡਰ ਹੈ। ਤੇ ਇਹਨਾਂ ਸਿਆਸੀ ਲੀਡਰਾਂ ਨੂੰ, ਨਸ਼ੇ ਦੀ ਗੱਲ ਕਰਨ ਵਾਲਿਆਂ ਨੂੰ ਆਪਣੇ ਆਪਣੇ ਮੁਹੱਲੇ ਦੀ ਕੋਈ ਚਿੰਤਾ ਨਹੀਂ, ਕਿਉਂਕਿ ਮੁਹੱਲਾ ਪੱਤੀ ਮਹਿਣਾ ਵਿੱਚ ਵੀ ਲਗਾਤਾਰ ਇੱਕ ਥਾਂ ਨਸ਼ਾ ਧੜੱਲੇ ਨਾਲ ਵਿਕਦਾ ਹੈ, ਧੜੱਲੇ ਨਾਲ ਵਿਕ ਰਿਹਾ ਹੈ ਤੇ ਉਹਨੇ ਆਸ-ਪਾਸ ਪਰਿਵਾਰਾਂ ਦੇ ਨੌਜਵਾਨਾਂ ਨੂੰ ਵੀ ਨਿਗਲਿਆ ਤੇ ਉੱਥੇ ਰਹਿੰਦੇ ਵੱਡੇ ਲੀਡਰ ਨੂੰ ਉਸ ਨਸ਼ੇ ਦੀ ਕਦੀ ਚਿੰਤਾ ਨਹੀਂ। ਜੇ ਚਿੰਤਾ ਹੈ ਤਾਂ ਸਿਆਸੀ ਬੰਦਿਆਂ ਦਾ ਨਾਂ ਲੈ ਕੇ ਤਾਂ ਉਹਨਾਂ ਨਾਲ ਜੁੜਨਾ ਹੁੰਦਾ ਹੈ। ਮੈਡੀਕਲ ਨਸ਼ਾ। ਅਸੀਂ ਇਹ ਗੱਲ ਤਾਂ ਕਰਦੇ ਹਾਂ ਕਿ ਸਾਡੇ ਬਿਲਗੇ ਦੇ ਵਿੱਚ ਸਿਆਸਤ ਜਿਹੜੀ ਆ ਇੱਕ ਦੂਏ ਨੂੰ ਡਾਊਨ ਮਾਰਨ ਦੀ ਬਜਾਏ ਇਕੱਠੇ ਹੋਣ ਦੀ, ਚੱਲਣ ਦੀ ਘੱਟ ਹੈ ਤੇ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੀ ਜ਼ਿਆਦਾ ਹੈ, ਕਿਉਂਕਿ ਇਹਨਾਂ ਦੀ ਸਿਆਸਤ ਨੂੰ ਖਤਰਾ ਹੈ। ਸਿਆਸਤ ਨੂੰ ਖਤਰਾ ਉਦੋਂ ਹੁੰਦਾ ਹੈ ਜਦੋਂ ਉਹਨਾਂ ਦੇ ਬਰਾਬਰ ਦਾ ਕੋਈ ਇਹਨਾਂ ਦੇ ਉੱਤੇ ਆ ਕੇ ਜਿਹੜਾ ਇਹਨਾਂ ਨੂੰ ਕੋਈ ਡਾਊਨ ਮਾਰਦਾ ਹੈ। ਐਸਸੀ ਭਾਈਚਾਰੇ ਵੱਲੋਂ ਇਹਨਾਂ ਨੂੰ ਕੀ ਡਾਊਨ ਮਾਰਨਾ, ਇਹ ਆਪ ਹੀ ਆਪਣੇ ਵਿਚਾਰਾਂ ਨੂੰ ਲੈ ਕੇ ਡਾਊਨ ਜਾ ਰਿਹਾ। ਤੇ ਇਹ ਸੀ ਦੋਸਤੋ ਅੱਜ ਦੇ ਬਿਲਗੇ ਦੇ ਲੈ ਕੇ ਖਬਰਾਂ ਦਾ, ਤੁਹਾਨੂੰ ਅਹਿਮ ਖਬਰਾਂ ਸੁਣਾਈਆਂ। ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਜਿਹੜੀਆਂ ਖਬਰਾਂ ਬਿਲਗੇ ਨਾਲ ਸੰਬੰਧਿਤ ਹੋਣਗੀਆਂ, ਤੁਹਾਨੂੰ ਸੁਣਾਵਾਂਗੇ। ਤੇ ਆਓ ਕਰਦੇ ਹਾਂ ਇੱਥੇ ਅੱਜ ਦੀ ਸਮਾਪਤੀ। ਕੱਲ੍ਹ ਫਿਰ ਮੁੜ ਮਿਲਾਂਗੇ, ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।